ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ। Babbu Maan ਬਾਈ ਜੀ ਨੇ ਜੋ ਗਾਣਿਆਂ ਵਿੱਚ ਗਾਇਆ ਹੈ ਤੇ ਉਹ ਸਿੱਧ ਵੀ ਕਰ ਦਿੱਤਾ ਹੈ। ਤੇ Babbu Maan ਬਾਈ ਜੀ ਜਿਵੇਂ ਕਹਿੰਦੇ ਹਨ ਕਿ ਮੈਂ ਨਿੱਜ ਲਈ ਲੜਦਾ ਨਹੀਂ, ਮੇਰੀ ਸਿਸਟਮ ਨਾਲ ਲੜਾਈ। ਅਜਿਹਾ ਹੀ ਵੇਖਣ ਨੂੰ ਮਿਲਿਆ ਕਿ Babbu Maan ਬਾਈ ਜੀ ਵੱਲੋਂ ਇੱਕ ਪੋਸਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਸ਼ੁਭਦੀਪ ਸਿੰਘ ਸਿੱਧੂ ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਮੁਬਾਰਕਾਂ ਦਿੱਤੀਆਂ ਹਨ ਕਿ ਉਹਨਾਂ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਤੇ ਇਹ ਬਹੁਤ ਵੱਡੀ ਖੁਸ਼ਖਬਰੀ ਉਹਨਾਂ ਦੇ ਪਰਿਵਾਰ ਲਈ ਤੇ ਸਾਰਿਆਂ ਲਈ ਹੀ, ਪੂਰੇ ਪੰਜਾਬੀ ਇੰਡਸਟਰੀ ਲਈ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਲਈ ਇਹ ਇੱਕ ਜਿਊਣ ਦਾ ਮਕਸਦ ਮਿਲ ਗਿਆ ਹੈ। ਤੇ Babbu Maan ਬਾਈ ਜੀ ਨੇ ਕੰਟਰੋਵਰਸੀਆਂ ਤੋਂ ਉੱਤੇ ਉੱਠ ਕੇ ਇਹੋ ਜਿਹੇ ਪਹਿਲ ਕਦਮ ਕਰਕੇ ਬੜੀ ਹੀ ਚੰਗੀ ਸੇਧ ਦਿੱਤੀ ਹੈ ਪੂਰੀ ਇੰਡਸਟਰੀ ਨੂੰ। ਆਓ ਵੇਖਦੇ ਹਾਂ ਬਾਈ ਜੀ ਵੱਲੋਂ ਕੁਝ ਸ਼ੇਅਰ ਕੀਤੀਆਂ ਹੋਈਆਂ ਵੀਡੀਓਜ਼।
ਪਾਗਲ ਹੋ ਗਏ ਨੇ, ਸਾਨੂੰ ਕਮਲੇ ਕਹਿੰਦੇ ਨੇ, ਧਰਤੀ ਨੂੰ ਭੁੱਲ ਗਏ ਨੇ, ਪਲਕਾਂ ਵਿੱਚ ਲੈਂਦੇ ਨੇ। ਜੇ ਹੱਕਾਂ ਦੀ ਗੱਲ ਕਰੀਏ, ਅੱਤਵਾਦੀ ਕਹਿੰਦੇ ਨੇ। ਪਾਗਲ ਹੋ ਗਏ, ਸਾਨੂੰ ਕਮਲੇ ਕਹਿੰਦੇ ਨੇ। ਮੈਂ ਕਿਹਾ ਪਾਗਲ ਹੋ ਗਏ ਨੇ, ਸਾਨੂੰ ਕਮਲੇ ਕਹਿੰਦੇ ਨੇ। ਦਾਰੂ ਵੀ ਪੀ ਲੈਣਾ ਤੇ ਕਸ਼ ਵੀ ਲਾ ਲੈਣਾ, ਦਾਰੂ ਵੀ ਪੀ ਲੈਣਾ ਤੇ ਕਸ਼ ਵੀ ਲਾ ਲੈਣਾ। ਮੈਂ ਪਹਿਲਾਂ ਵੈਸ਼ਨੂੰ ਸੀ, ਮੈਂ ਪਹਿਲਾਂ ਵੈਸ਼ਨੂੰ ਸੀ, ਹੁਣ ਸੱਪ ਵੀ ਖਾ ਲੈਣਾ। ਦਾਰੂ ਵੀ ਪੀ ਲੈਣਾ, ਕਸ਼ ਵੀ ਲਾ ਲੈਣਾ, ਦਾਰੂ ਵੀ ਪੀ ਲੈਣਾ, ਕਸ਼ ਵੀ ਲਾ ਲੈਣਾ।
ਸਾਰਾ ਦੋਸਤ ਨੂੰ ਮੈਂ ਕਲਾਕਾਰਾਂ ਨੂੰ ਬਣਾ ਦਵਾਂ, ਰਿਦਮ ਨਹੀਂ ਤੋੜਨਾ, ਟੈਂਪੋ ਨਹੀਂ ਛੱਡਣਾ।
ਦਾਰੂ ਵੀ ਪੀ ਲੈਣਾ, ਕਸ਼ ਵੀ ਲਾ ਲੈਣਾ, ਮੈਂ ਪਹਿਲਾਂ ਵੈਸ਼ਨੂੰ ਸੀ, ਹੁਣ ਸੱਪ ਵੀ ਖਾ ਲੈਣਾ। ਦਾਰੂ ਵੀ ਪੀ ਲੈਣਾ, ਦਾਰੂ ਵੀ ਪੀ ਲੈਣਾ।